ਪਿੰਡ ਜੱਲੋਵਾਲ ਖਨੂਰ ਵਿਖੇ ਡਾਇਮੰਡ ਕਲੱਬ ਆਫ ਕੈਲੀਫੋਰਨੀਆ ਸਮੂਹ ਸਾਧ ਸੰਗਤ ਜੱਲੋਵਾਲ ਖਨੂਰ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਪਹਿਲਾ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਕਰਵਾਇਆ ਗਿਆ। ਇਸ ਮੌਕੇ ਮੁੱਖ ਪ੍ਰਬੰਧਕ ਬਲਕਾਰ ਸਿੰਘ ਕੈਲੀਫੋਰਨੀਆ ਅਮਰੀਕਾ, ਦੀਦਾਰ ਸਿੰਘ ਅਮਰੀਕਾ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਪਹਿਲੇ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਵਿੱਚ ਸੰਤ ਬਾਬਾ ਅਨੂਪ ਸਿੰਘ ਊਨਾ ਸਾਹਿਬ ਵਾਲੇ, ਦੀਦਾਰ ਸਿੰਘ ਅਮਰੀਕਾ, ਬਲਕਾਰ ਸਿੰਘ ਅਮਰੀਕਾ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਪਹਿਲੇ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਨੂੰ ਸਫਲ ਕਰਨ ਲਈ ਸਮਾਗਮ ਵਿੱਚ ਸਿੱਖ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ, ਭਾਈ ਕਨ੍ਹਈਆ ਜੀ ਸੇਵਾ ਸਿਮਰਨ ਕੇਂਦਰ ਫਗਵਾੜਾ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਸੰਤ ਮਹਾਂਪੁਰਸ਼ਾਂ, ਜਥੇਦਾਰ, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਮਾਗਮ ਦੌਰਾਨ ਮੁੱਖ ਪ੍ਰਬੰਧਕ ਬਲਕਾਰ ਸਿੰਘ ਤੰਬੜ ਅਮਰੀਕਾ ਨੇ ਪਹਿਲੇ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ ਵਿੱਚ ਸਹਿਯੋਗ ਦੇਣ ਅਤੇ ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਦਾ ਧੰਨਵਾਦ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਗੁਰੂ ਜੀ ਦੇ ਲੰਗਰ ਅਤੁੱਟ ਵਰਤਾਏ ਗਏ।
ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਖਨੂਰ ਜੱਲੋਵਾਲ ਇਲਾਕਾ ਨਿਵਾਸੀਆਂ ਵੱਲੋਂ ਡਾਇਮੰਡ ਕਲੱਬ ਕੈਲੀਫੋਰਨੀਆ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਬਲਕਾਰ ਸਿੰਘ ਜੀ, ਉਹਨਾਂ ਦੇ ਬ੍ਰਦਰ ਸਰਦਾਰ ਦੀਦਾਰ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਹਿਲਾ ਇੰਟਰਨੈਸ਼ਨਲ ਕੀਰਤਨ ਦਰਬਾਰ ਪਿੰਡ ਵਿੱਚ ਕਰਾਇਆ ਗਿਆ। ਅਸੀਂ ਇਲਾਕਾ ਨਿਵਾਸੀ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਐਡਾ ਵੱਡਾ ਯੋਗਦਾਨ ਪਾਇਆ ਔਰ ਜੋ ਇਹਨੇ ਅਗਲੇ ਸਾਲ ਤੋਂ ਵਿਸ਼ੇਸ਼ ਯੋਗਦਾਨ ਪਾ ਰਹੇ ਆ ਐਂਬੂਲੈਂਸ ਦਾ, ਜਿਹੜੀ ਕਿ ਬਹੁਤ ਜ਼ਿਆਦਾ ਲੋੜ ਸੀ ਇਲਾਕਾ ਨਿਵਾਸੀਆਂ ਨੂੰ ਔਰ ਉਹਦੀ ਕਮੀ ਮਹਿਸੂਸ ਹੁੰਦੀ ਸੀ, ਉਹ ਪੂਰੀ ਕਰਨ ਜਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਔਰ ਆਸ ਕਰਦੇ ਹਾਂ ਕਿ ਜੋ ਵੀ ਪਿੰਡ ਦੇ ਵਿੱਚ ਲੋੜ ਹੁੰਦੀ ਆ, ਉਹ ਸਾਡੀ ਹਮੇਸ਼ਾ ਪੂਰੀ ਕਰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਆ ਕਰਦਾ ਪ੍ਰੈਸ ਵਾਲਿਆਂ ਦਾ, ਫਤਿਹ ਨਿਊਜ਼ ਚੈਨਲ ਦਾ, ਕਿ ਸਾਡੀ ਇਹਨੀ ਕਵਰੇਜ ਕੀਤੀ। ਤੇ ਉਸ ਤੋਂ ਬਾਅਦ ਇਹ ਸਾਡਾ ਉਪਰਾਲਾ ਬੜੇ ਸਾਡੇ ਦਿਮਾਗ ਬੜੇ ਚਿਰ ਤੋਂ ਸਾਡੇ ਦਿਮਾਗ ਸੀਗੇ, ਅਸੀਂ ਇਹ ਕੀਰਤਨ ਦਰਬਾਰ ਕਰਾਉਣਾ ਆ ਪਿੰਡ ਆਪਣੇ, ਤੇ ਮਹਾਰਾਜ ਨੇ ਸਫਲਤਾ ਬਖਸ਼ੀ ਆ। ਤੇ ਮੇਰੇ ਜੇ ਵੀ ਸੱਜਣ ਮਿੱਤਰ ਡਾਇਮੰਡ ਕਲੱਬ ਆਫ ਕੈਲੀਫੋਰਨੀਆ ਦੇ ਨਾਲ ਰਲ ਕੇ ਤੇ ਪਿੰਡ ਦੇ ਮੇਰੇ ਭਰਾਵਾਂ ਨੇ, ਸਾਧ ਸੰਗਤ ਜੱਲੋਵਾਲ ਖਨੂਰ ਦੀ ਸੰਗਤ ਨੇ ਮਿਲ ਕੇ ਇਸ ਉਪਰਾਲੇ ਨੂੰ ਲਿਖਿਆ ਸੀ। ਇਹ ਸੰਪੰਨ ਹੋਇਆ ਤੇ ਬਹੁਤ ਸੰਗਤ ਦਾ ਹੁ- ਹੁੰਗਾਰਾ ਮਿਲਿਆ ਸਾਨੂੰ। ਇਹਦੇ ਵਿੱਚ ਬਹੁਤ ਪ੍ਰਸਿੱਧ ਕੀਰਤਨੀ ਜਥੇ ਸ਼ਾਮਲ ਹੋਏ ਸੀਗੇ ਜੀ। ਉਹਦੇ ਵਿੱਚ ਭਾਈ ਲਖਵਿੰਦਰ ਸਿੰਘ ਜੀ ਹਜੂਰੀ ਚ- ਜਥਾ
ਦਵਿੰਦਰ ਸਿੰਘ ਸੋਢੀ,
ਐਂਡ ਭਾਈ ਦਵਿੰਦਰ ਸਿੰਘ ਜੀ ਸੋਢੀ, ਭਾਈ ਕੁਲਦੀਪ ਸਿੰਘ ਜੀ ਹਜੂਰੀ ਸਦਾ ਜਥਾ ਗੋਲਡਨ ਟੈਂਪਲ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਅ, ਭਾਈ ਸਤਨਾਮ ਸਿੰਘ ਜੀ ਕਥਾਵਾਚਕ ਪਟਨਾ ਸਾਹਿਬ ਵਾਲੇ, ਤੇ ਉਸ ਤੋਂ ਬਾਅਦ ਸਾਡੇ ਪਦਮ ਸ਼੍ਰੀ
ਹਰਜਿੰਦਰ ਹਰਜਿੰਦਰ
ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲਿਆਂ ਨੇ ਕੀਰਤਨ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ ਕੱਲ। ਤੇ ਬਹੁਤ ਸ਼ਾਂਤਮਈ, ਬਹੁਤ ਸ਼ਾਂਤਮਈ ਇਹ ਅ, ਸਮ- ਸਮਾਗਮ ਹੋਇਆ ਜੀ। ਤੇ ਕੋਈ ਵੀ ਇਹ 'ਚ ਕੋਈ ਮਤਲਬ ਸਾਰਿਆਂ ਨੇ ਰਲ ਮਿਲ ਕੇ ਸੇਵਾ ਇਸ ਦੀ ਕੀਤੀ। ਤੇ ਅਸੀਂ ਇਸ ਤੋਂ ਬਾਅਦ ਸਾਡਾ ਇਹ ਆ ਵੀ ਸਾਡੇ ਪਿੰਡ ਵਿੱਚ ਅਸੀਂ ਐਂਬੂਲੈਂਸ ਦਾ ਅਨਾਉਂਸ ਕੀਤਾ ਸੀ ਕੱਲ, ਉਹ ਐਂਬੂਲੈਂਸ ਕਰਾਂਗੇ ਜੀ। ਉਹਦੇ ਬਾਰੇ ਸਾਰੇ ਭਰਾ ਰਲ ਕੇ, ਪਿੰਡ ਪਿੰਡ ਨਗਰ ਰਲ ਕੇ। ਉਸ ਤੋਂ ਬਾਅਦ ਫਿਰ ਅਗਲੇ ਸਾਲ ਜੀ ਫਿਰ ਅਗਲੇ ਸਾਲ ਅਸੀਂ ਮੇਰੀ ਕੱਲ ਸਾਡੇ ਸਮਰ ਸਾਡੇ ਚੇਅਰਮੈਨ ਸਾਹਿਬ ਸੰਤ ਬਾਬਾ ਅਨੂਪ ਸਿੰਘ ਜੀ ਉ- ਉਨੇ ਵਾਲੇ ਆ ਜੀ, ਉਹਨਾਂ ਦੀ ਸਹੀ ਗਾਈਡੈਂਸ 'ਚ ਸਾਰਾ ਕੁਝ ਹੋਇਆ ਸੀਗਾ ਇਹ। ਤੇ ਉਹਨਾਂ ਨਾਲ ਸਲਾਹ ਸੀ ਕਰਕੇ ਨਾ ਅਗਲੇ ਸਾਲ ਦੀਆਂ ਡੇਟਾਂ ਛੇਤੀ ਅਨਾਉਂਸ ਕਰ ਦੇਣੀਆਂ ਕੀਰਤਨ ਦਰਬਾਰ ਸਾਹਿਬ ਦੀਆਂ। ਤੇ ਬਾਕੀ ਸਾਨੂੰ ਸਾਰਿਆਂ ਦਾ ਸਾਥ ਬਹੁਤ ਮਿਲਿਆ। ਸਾਨੂੰ ਅਗਲੇ ਸਾਲ ਫਿਰ ਇਦਾਂ ਸਾਥ ਚਾਹੀਦਾ ਆ, ਅਸੀਂ ਹੋਰ ਸਕਸੈਸ ਕਰੀਏ, ਹੋਰ ਸੰਗਤ ਲਈਏ, ਸਾਰੇ ਇਸ ਇਸ ਕੀਰਤਨ ਦਰਬਾਰ ਤੋਂ ਲਾਭ ਉਠਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।